ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Tarlok Singh Basrawa handloom ਵਾਲਾ, ਔਰ ਇਹ ਆਪਣਾ ਇੱਕ ਛੋਟਾ ਜਿਹਾ ਘਰ, ਤੇ ਘਰ ਵਿੱਚ ਛੋਟੇ ਛੋਟੇ ਗੁਲਦਸਤੇ ਲਾਏ ਹੋਏ ਆ, ਫੁੱਲ ਬੂਟੇ ਲਾਏ ਹੋਏ ਆ। ਤੇ ਫੁੱਲ ਬੂਟਿਆਂ ਦੀ ਸਾਂਭ ਸੰਭਾਲ ਜਿਹੜੀ ਗਰਮੀਆਂ ਵਿੱਚ ਜਿਹੜੀ ਬਹੁਤ ਜਿਹੜੀ ਜ਼ਰੂਰੀ ਹੈ ਜੀ, ਕਿਉਂਕਿ ਇਹਨਾਂ ਨੂੰ ਪਾਣੀ ਜਿਹੜਾ ਰੋਜ਼ਾਨਾ ਚਾਹੀਦਾ ਸਵੇਰੇ ਸ਼ਾਮ ਗਰਮੀ ਦੇ ਕਰਕੇ। ਤੇ ਲਓ ਜੀ, ਨਾਲੇ ਤੁਹਾਨੂੰ ਦਿਖਾਵਾਂਗੇ ਪਿਆਰੇ ਪਿਆਰੇ ਫੁੱਲ ਬੂਟੇ ਤੇ ਨਾਲੇ ਪਾਵਾਂਗੇ ਇਹਨਾਂ ਨੂੰ ਪਾਣੀ, ਤੇ ਕਿੱਦਾਂ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਕਰਨੀ ਚਾਹੀਦੀ ਮਨੀ ਪਲਾਂਟ ਦੀ, ਸਾਰੇ ਬੂਟਿਆਂ ਦੀ। ਤੇ ਹੁਣ ਪਾਵਾਂਗੇ ਇਹਨਾਂ ਬੂਟਿਆਂ ਨੂੰ ਪਾਣੀ ਤੇ ਨਾਲ ਤੁਹਾਨੂੰ ਦਿਖਾਲਾਂਗੇ ਪੂਰਾ ਆਪਣਾ ਘਰ, ਮੇਨ ਗੇਟ ਦਿਖਾਵਾਂਗੇ, ਠੀਕ ਹੈ ਜੀ। ਤੇ ਬੋਤਲਾਂ ਵਿੱਚ ਲੱਗੇ ਬੂਟੇ ਦਿਖਾਵਾਂਗੇ, ਕੈਨੀਆਂ ਵਿੱਚ ਲੱਗੇ ਬੂਟੇ ਦਿਖਾਵਾਂਗੇ ਜੀ। ਤੇ ਇਹ ਆਪਣਾ ਛੋਟਾ ਜਿਹਾ ਇੱਕ ਘਰ, ਇਹ ਆਪਣਾ ਮੇਨ ਗੇਟ ਤੁਸੀਂ ਦੇਖ ਰਹੇ ਹੋ, ਤੇ ਤੁਹਾਨੂੰ ਬਾਹਰਲਾ ਗੇਟ ਵੀ ਆਪਾਂ ਦਿਖਾਉਣ ਲੱਗੇ ਹਾਂ ਜੀ। ਇਹ ਅੰਦਰਲਾ ਗੇਟ ਔਰ ਬਾਹਰ ਦਾ ਗੇਟ ਵੀ ਤੁਹਾਨੂੰ ਦਿਖਾਉਂਦੇ ਆ ਬੰਦ ਕਰਕੇ। ਤੇ ਬਾਹਰਲੇ ਗੇਟ ਉੱਪਰ ਇੱਕ ਨਾ ਵੇਲ ਲੱਗੀ ਹੋਈ ਬਹੁਤ ਵਧੀਆ, ਜਿਹਦੇ ਉੱਤੇ ਸਵੇਰੇ ਸ਼ਾਮ ਚਿੜੀਆਂ ਚੂੰ ਚੂੰ ਕਰਦੇ ਰਹਿੰਦੀਆਂ, ਘੁੱਗੀਆਂ ਘੂੰ ਘੂੰ ਕਰਦੀਆਂ ਰਹਿੰਦੀਆਂ, ਠੀਕ ਹੈ ਜੀ। ਤੁਹਾਡਾ ਆਪਣਾ Tarlok Singh Basrawa handloom ਵਾਲਾ, ਜਿਹਦੇ ਕੋਲੋਂ ਤੁਸੀਂ ਸਾਰਾ ਸਮਾਨ ਖਰੀਦਦੇ ਹੋ, ਜਿਹਨਾਂ ਦੀ ਇੱਕ ਵੀਡੀਓ ਕੋ ਬੜੀ ਵਾਇਰਲ ਹੋਈ ਹੈ ਸੋਨੂ ਜੀਤਾ ਚੈਨਲ 'ਤੇ, ਠੀਕ ਹੈ ਜੀ। ਉਹ ਬੈੱਡ ਸ਼ੀਟ ਸੀਟਾਂ ਵੇਚਦੇ ਦੀ, ਮੰਜੇ ਦੇ ਕਵਰ ਵੇਚਦੇ ਦੀ, ਉਹੀ Tarlok Singh Basrawa ਜੀ, ਠੀਕ ਹੈ ਜੀ। ਤਾਂ ਲਓ ਜੀ, ਹੁਣ ਪਾਉਂਦੇ ਹਾਂ ਇਹਨਾਂ ਛੋਟੇ ਛੋਟੇ ਬੂਟਿਆਂ ਨੂੰ ਪਾਣੀ। ਤੇ ਮੈਂ ਇਹਨਾਂ ਬੂਟਿਆਂ ਨੂੰ ਪਾਣੀ ਪਾ ਰਿਹਾ। ਗੁਲਦਸਤੇ ਫੁੱਲ ਬੂਟੇ ਬੜੇ ਸੋਹਣੇ ਸੋਹਣੇ ਲੱਗੇ ਹੋਏ ਆ, ਤੇ ਗਰਮੀਆਂ ਵਿੱਚ ਇਹਨਾਂ ਨੂੰ ਸਵੇਰੇ ਸ਼ਾਮ ਪਾਣੀ ਜਿਹੜਾ ਪਾਉਣਾ ਚਾਹੀਦਾ, ਠੀਕ ਹੈ, ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦਾ ਸੁੱਕ ਜਾਂਦੀ ਗਰਮੀ ਦੇ ਨਾਲ, ਇਸ ਕਰਕੇ ਸਵੇਰੇ ਸ਼ਾਮ ਬੂਟਿਆਂ ਨੂੰ ਪਾਣੀ ਪਾਉਣਾ ਚਾਹੀਦਾ। ਲਓ ਜੀ, ਸਾਡਾ ਸਾਬੂ ਵੀ, ਸਾਡਾ ਪੋਤਾ ਵੀ ਪਾਣੀ ਪਾ ਰਿਹਾ, ਤੇ ਇਹ ਵੀ ਮੈਨੂੰ ਵੇਖ ਕੇ ਮੇਰੇ ਵੱਲ ਪਾਣੀ ਜਿਹੜਾ ਪਾ ਰਿਹਾ ਮੇਰੇ ਨਾਲ ਨਾਲ। ਆਹ ਜੀ ਮਨੀ ਪਲਾਂਟ ਦਾ ਬੂਟਾ ਬਹੁਤ ਵਧੀਆ ਜੀ, ਮਨੀ ਪਲਾਂਟ ਘਰ ਵਿੱਚ ਜ਼ਰੂਰ ਲਾਇਆ ਕਰੋ, ਤੇ ਇਹਨੂੰ ਆਪਾਂ ਬੋਤਲਾਂ 'ਚ ਵੀ ਲਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਫੁੱਲ ਜਿਹੜੇ ਬਹੁਤ ਸੋਹਣੇ ਖਿੜੇ ਹੋਏ ਆ। ਆਹ ਬੂਟਾ ਜਿਹੜਾ ਦਿਖਾ ਰਹੇ ਤੁਹਾਨੂੰ, ਇਹ ਗੁੱਸੇ ਵਾਲਾ ਬੂਟਾ ਵੇ, ਇਹਦੇ ਫੁੱਲ ਜਿਹੜੇ ਗੁੱਸਿਆਂ ਵਾਂਗੂ ਲੱਗਦੇ ਆ, ਠੀਕ ਹੈ ਜੀ। ਲਓ ਜੀ, ਮੇਰੇ ਨਾਲ ਨਾਲ ਮੇਰਾ ਪੋਤਾ ਵੀ ਪਾਣੀ ਪਾ ਰਿਹਾ, ਤੇ ਇਹ ਮੇਰੇ ਨਾਲ ਜ਼ਿਆਦਾ ਰਹਿੰਦਾ ਵੀ, ਆਪਾਂ ਇਕੱਠੇ ਜ਼ਿਆਦਾ ਰਹਿੰਦੇ ਹਾਂ। ਬਾਹਰ ਨੂੰ ਜਾਣਾ ਤਾਂ ਵੀ ਆਪਾਂ ਇਕੱਠੇ ਜਾਣਾ ਵੇ। ਤੇ ਇਹ ਸੀ ਇਹ ਗਰੀਬ ਨਵਾਜ਼ ਦਾ ਛੋਟਾ ਜਿਹਾ ਘਰ। ਤੁਹਾਡਾ ਆਪਣਾ Tarlok Singh Basrawa ਹੈਂਡਲੂਮ ਵਾਲਾ, ਜਿਨ੍ਹਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਸੋਨੂ ਜੀਤਾ ਚੈਨਲ ਤੇ, ਠੀਕ ਹੈ ਜੀ। ਉਹੀ Tarlok Singh Basrawa, ਠੀਕ ਹੈ ਜੀ। ਲਓ ਜੀ, ਬੂਟਿਆਂ ਦੀ ਸਾਂਭ ਸੰਭਾਲ ਵਾਸਤੇ ਪਾਣੀ ਜਿਹੜਾ ਬੜਾ ਜ਼ਰੂਰੀ ਹੈ। ਪਾਣੀ ਹਰ ਵਾਸ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੈ, ਬੂਟਿਆਂ ਵਾਸਤੇ ਬਹੁਤ ਜ਼ਰੂਰੀ ਹੈ, ਜੀਵ ਜੰਤੂਆਂ ਵਾਸਤੇ ਵੀ ਜਿਹੜਾ ਬਹੁਤ ਜ਼ਰੂਰੀ ਹੈ। ਇਸ ਕਰਕੇ ਜੀਵ ਜੰਤੂਆਂ ਨੂੰ ਪਾਣੀ ਵੀ ਪਾਇਆ ਕਰ ਕੋਠੇ ਵਿੱਚ ਪਿਆਲਾ ਰੱਖ ਕੇ। ਲਓ ਜੀ, ਇੱਕ ਸਾਡਾ ਵੱਡਾ ਪੋਤਾ ਵੀ ਆ ਰਿਹਾ ਫਤਿਹ ਵੀ, ਉਹ ਵੀ ਪਾਣੀ ਪਾ ਰਿਹਾ ਮਨੀ ਪਲਾਂਟ ਦੇ ਬੂਟੇ ਨੂੰ, ਠੀਕ ਹੈ ਜੀ। ਤੇ ਬਾਕੀ
ਲਓ ਜੀ, ਇਹ ਆ ਸਾਡਾ ਸਾਬੂ, ਸਾਬੂ ਹੀ ਹੈ ਨਾ। ਤੇ ਇਹ ਹੈਗੇ ਜੀ ਦਾਦਾ ਤੇ ਪੋਤਾ, ਦੋਵੇਂ ਮਸਕਰੀਆਂ ਕਰਨ ਲੱਗੇ ਜੀ। ਭਾਈ ਹੁਣ ਹਨਾ ਬਲੌਗ ਬਣ ਰਿਹਾ ਸੀ ਹਨਾ, ਮੁੰਡਾ ਭੱਜ ਚੱਲਾ ਸੀ ਪਿੱਛੇ ਨੂੰ। ਇਹ ਆਪਾਂ ਬਲੌਗ ਬਣਾ ਕੇ ਉੱਥੇ ਪਾਉਣਾ ਦਾਦੇ ਪੋਤੇ ਦਾ, ਠੀਕ ਹੈ ਜੀ। ਤੇ ਇਹ ਸਕੂਲੇ ਜਾਂਦਾ, ਸਕੂਲੇ ਜਾਂਦਾ?
ਹਾਂ।
ਕਿਹੜੀ ਕਲਾਸ 'ਚ?
ਯੂਕੇਜੀ।
ਤੇ ਦੂਜਾ ਵੱਡਾ?
ਉਹ ਥਰਡ।
ਥਰਡ, ਥਰਡ ਬਟ ਤੀਸਰੀ ਕਲਾਸ ਹੈ ਨਾ, ਤੀਸਰੀ ਕਲਾਸ। ਤੇ ਡੈਡੀ ਤੇਰਾ ਉਹ ਕਿਹੜੀ ਕਲਾਸ 'ਚ ਆ?
ਉਹ ਉਹ ਤੇ ਉਹ ਨਹੀਂ ਕਲਾਸ 'ਚ ਆ।
ਉਹ ਨਹੀਂ ਹੈਗਾ ਕਲਾਸ ਹੁਣ?
ਨਹੀਂ।
ਨਹੀਂ, ਕਲਾਸਾਂ ਤਾਂ ਕੀਤੀਆਂ, ਪਹਿਲਾਂ ਕੀਤੀਆਂ ਉਹਨੇ, ਹਨਾ?
ਹਾਂ।
ਠੀਕ, ਉਹਨੇ ਕਿੰਨੀ ਕਲਾਸਾਂ ਕੀਤੀਆਂ?
ਮੈਨੂੰ ਆਪ ਨਹੀਂ ਪਤਾ।
ਠੀਕ ਠੀਕ।
ਮੈਂ ਦੁਖੀ ਹੋਇਆ।
ਲਓ ਜੀ, ਚੱਲ ਹੁਣ ਫੋਟੋ ਤਾਂ ਕਰ ਮੂੰਹ, ਫੋਟੋ ਤਾਂ ਹੀ ਆਊਗੀ ਸਹੀ। ਇਹ ਆ ਇਹ ਥੱਲੇ ਖਲੋ ਕੇ ਫੋਟੋ ਸਹੀ ਨਹੀਂ ਆਉਂਦੀ ਇੱਥੇ। ਹੁਣ ਬਣੀ ਗੱਲ। ਲਓ ਜੀ, ਇਹ ਆ ਦਾਦੇ ਪੋਤੇ ਦੀ ਜੋੜੀ ਤੇ ਬੜੀ ਹੈ ਨਿਰਾਲੀ ਜੋੜੀ। ਇਹ ਜਾਂਦਾ ਮੁੰਡਾ ਸਕੂਲੇ, ਪਰ ਅੱਜ ਹੈਗੀ ਛੁੱਟੀ ਜੰਗ ਲੱਗਣ ਦੀ, ਤੇ ਮੁੰਡਾ ਬੜਾ ਖੁਸ਼ ਹੈ ਕਿ ਮੈਨੂੰ ਛੁੱਟੀ ਹੈ। ਠੀਕ ਹੈ ਨਾ? ਕਰਦੀ ਬੰਦ ਬਲੌਗ ਹੁਣ?
ਹਮ।
ਕਰਦੀ ਹੈ? ਬਾਏ ਬਾਏ ਕਰਦੇ ਇੱਕ ਵਾਰੀ। ਲਓ ਜੀ।
ਨਹੀਂ।